ਇਹ ਦੁਨੀਆ ਵੀ ਬੜੀ ਅਜੀਬ ਹੈ। ਉਂਝ ਕਹਿੰਦੇ ਨੇ ਕਿ ਜਰਾ ਜਰਾ ਵਿੱਚ ਰੱਬ ਵਸਦਾ ਹੈ, ਪਸ਼ੂ ਪੰਛੀਆਂ ਦੇ ਵਿੱਚ ਰੱਬ ਵਸਦਾ, ਜਾਨਵਰਾਂ ਵਿੱਚ ਰੱਬ ਵਸਦਾ ਹੈ। ਤੇ ਜਦੋਂ ਇਹਨਾਂ ਨੇ ਮੀਟ ਖਾਣਾ ਹੁੰਦਾ ਹੈ, ਫਿਰ ਇਹਨਾਂ ਨੂੰ ਕੋਈ ਰੱਬ ਨਹੀਂ ਦਿਖਦਾ, ਫਿਰ ਰੱਬ ਦੀ ਧੌਣ ਲਾਹ ਕੇ ਖਾ ਜਾਂਦੇ ਨੇ। ਤੇ ਬਾਣੀ ਦੀਆਂ ਵੀ ਉਦਾਹਰਨਾਂ ਦੇਈ ਜਾਣਗੇ ਨਾਲ ਨਾਲ। ਤੇ ਬਾਣੀ ਤੇ ਕਹਿ ਰਹੀ ਹੈ, ਜੇ ਰਤ ਲੱਗੇ ਕੱਪੜੇ, ਜਾਮਾ ਹੋਏ ਪਲੀਤ, ਜੇ ਰਤ ਪੀਵੇ ਮਾਨਸਾ, ਸਿਉ ਕਿਉ ਨਿਰਮਲ ਚੀਤ। ਇਹ ਵੀ ਤਾਂ ਉਦਾਹਰਨ ਪੜ੍ਹਿਆ ਕਰੋ ਨਾਲ। ਭਗਤ ਕਬੀਰ ਸਾਹਿਬ ਜੀ ਕਹਿ ਰਹੇ ਨੇ, ਕਬੀਰ ਖੂਬ ਖਾਣਾ ਖਿਚੜੀ, ਜਿਹ ਮੈਂ ਅੰਮ੍ਰਿਤ ਲੋਣ, ਫੇਰ ਰੋਟੀ ਦੇ ਕਾਰਨੇ ਗਲਾ ਕਟਾਵੇ ਕੌਣ? ਉਹ ਕਹਿੰਦਾ ਸਭ ਤੋਂ ਵਧੀਆ ਖਾਣਾ ਜਿਹੜਾ ਆ, ਉਹ ਖਿਚੜੀ ਆ, ਜਿਹਦੇ ਵਿੱਚ ਘਿਓ ਪੈਂਦਾ ਹੈ, ਦਾਲ ਪੈਂਦੀ ਹੈ, ਲੂਣ ਪੈਂਦਾ ਹੈ। ਤੇ ਮੀਟ ਤੇ ਮਾਸ ਦੇ ਨਾਲ ਰੋਟੀ ਖਾਣ ਦੇ ਨਾਲ ਗਲਾ ਵੀ ਕਟਾਉਣਾ ਪੈਂਦਾ, ਫਿਰ ਕਟਾ ਸਕਦੇ ਹੋ?